ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ welcome ਆ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਹੈਗਾ ਵਲੌਗ ਝੋਨਾ ਲਾਉਣ ਲੱਗਦੇ ਆ ਨਾ। ਅੱਜ ਪਹਿਲੇ ਦਿਨ ਝੋਨਾ ਲਾਉਣ ਲੱਗਾਂਗੇ ਤੇ ਦੇਖਦੇ ਆ ਹਨਾ ਗਰਮੀ ਦੇ ਵਿੱਚ ਕੀ ਮਾਹੌਲ ਬਣਦਾ ਕੀ ਨਹੀਂ। ਤੇ 3 ਵਜੇ ਅਸੀਂ ਉੱਠ ਪਏ ਸੀਗੇ, ਸਵੇਰ ਦੇ 3 ਵਜੇ ਉੱਠ ਪਏ ਸੀ ਤੇ ਸਾਰਾ ਕੰਮ ਧੰਦਾ ਦਾ ਕਰ ਲਿਆ ਹਨਾ, ਜਿਵੇਂ ਕਿ ਰੋਟੀਆਂ ਰਾਟੀਆਂ ਬਣਾਉਣੀਆਂ ਸੀਗੀਆਂ, ਉਹ ਵੀ ਰੋਟੀਆਂ ਰਾਟੀਆਂ ਬਣਾ ਕੇ ਝੋਲੇ 'ਚ ਪੈਕ ਕਰਤੀਆਂ। ਤੇ ਉਧਰ ਸਬਜ਼ੀ ਵੀ ਬਣ ਕੇ ਤਿਆਰ ਆ, ਉਹ ਵੀ ਡੋਲੂ 'ਚ ਪੈਕ ਕਰਤੀ। ਤੇ ਹਰਮਨ ਹੁਣਾਂ ਨੂੰ ਐ ਸੁੱਤੇ ਪਏ ਛੱਡ ਕੇ ਜਾਣਾ ਪਊਗਾ, ਇਹ ਹਜੇ ਸੁੱਤੇ ਪਏ ਆ। ਤੇ ਚਲੋ ਚੱਲਦੇ ਆ ਖੇਤ ਨੂੰ। ਪਹੁੰਚ ਗਿਆ ਜੀ ਖੇਤ ਤੇ ਹੁਣੇ ਹੁਣੇ ਚਾਨਣ ਜਿਹਾ ਹੋਣ ਲੱਗਿਆ, ਹਨੇਰੇ ਹਨੇਰੇ ਆ ਗਏ ਸੀ ਖੇਤ। ਤੇ ਆਹ ਜਿਹੜੇ ਪੰਛੀ ਬੋਲਦੇ ਆ ਉਹ ਬਹੁਤ ਘੈਂਟ ਲੱਗਦੇ ਆ ਸਵੇਰੇ ਸਵੇਰੇ। ਲੱਗ ਗਏ ਹੁਣ ਝੋਨਾ ਲਾਉਣ, ਉਹ ਰੱਖ ਲਈਆਂ ਪਾਂਤਾਂ ਤੇ ਮੈਂ ਖਿਲਾਰੀ ਜਾਂਦਾ ਸੀ ਪਨੀਰੀ, ਆ ਭਰੀ ਫਿਰਦਾ ਸੀ ਮੈਂ ਕਿਸ਼ਤੀ ਪਨੀਰੀ ਦੀ ਤੇ ਉਧਰ ਲਾਉਣ ਲੱਗੇ ਪਿਆ ਤਿੰਨੇ ਜਣੇ। ਲਓ ਜੀ, ਰੋਟੀ ਤੋਂ ਪਹਿਲਾਂ ਪਹਿਲਾਂ ਅੱਧਾ ਕਿੱਲਾ ਤਾਂ ਲਾਤਾ, 8:30 ਹੋ ਗਏ ਤੇ ਥੋੜੀ ਜਿਹੀ ਪਨੀਰੀ ਰਹਿ ਗਈ, ਉਹ ਆ ਕਿਆਰੇ ਚ ਲਾਵਾਂਗੇ। ਬਸ ਆ ਪਾਣੀ ਛੱਡਿਆ ਵਾ ਤੇ ਭਰ ਜਾਣਾ ਤੇ ਓਨਾ ਟਾਈਮ ਪੱਟਾਂਗੇ ਪਨੀਰੀ। ਹੁਣ ਤੱਕ ਇਹ ਨਾ ਰੋਟੀ ਖਾਂਦੇ ਆ, ਉਹ ਗਈ ਦੂਜੀ ਜਨਤਾ ਤੇ ਮੈਂ ਵੀ ਚੱਲਦਾ, ਰੋਟੀ ਰਾਟੀ ਖਾਂਦੇ ਆ ਹੁਣ। ਹੁਣ ਖਾਣ ਲੱਗਿਆ ਰੋਟੀ ਤੇ ਰੋਟੀ ਉਹੀ ਗੋਭੀ ਦੀ ਸਬਜ਼ੀ ਤੇ ਨਾਲ ਹੈਗੀ ਠੰਡੀ ਠਾਰ ਲੱਸੀ। ਰੋਟੀ ਖਾਣ ਤੋਂ ਬਾਅਦ ਲੱਗ ਗਏ ਪਨੀਰੀ ਪੱਟਣ। ਕੱਲ ਪਨੀਰੀ ਘੱਟ ਪੱਟੀ ਗਈ ਸੀ, ਇਸੇ ਕਰਕੇ ਹੁਣ ਸਦੇਹਾਂ ਹੀ ਮੁੱਕ ਗਈ ਤੇ ਹੁਣ ਪਨੀਰੀ ਪੱਟਣ ਲੱਗੇ ਆ ਤੇ ਫੇਰ ਲਾਵਾਂਗੇ ਥੋੜੀ ਬਹੁਤੀ ਪੱਟ ਕੇ ਪਨੀਰੀ। ਹੁਣ ਦੁਪਹਿਰ ਹੋ ਗਿਆ, 1 ਵੱਜ ਗਿਆ ਤੇ ਆਹ ਵਾਹਣ ਚਲਾਈ ਜਾਂਦੇ ਅਸੀਂ ਤੇ ਉਹ ਜਾਈ ਜਾਂਦੇ ਆ। ਪਾਂਤ ਲਾ ਕੇ ਆਏ ਆ, ਹੁਣ ਜਾ ਕੇ ਫੇਰ ਰੱਖਦੇ ਆ ਪਾਂਤ। 2 ਵਜੇ ਤੱਕ ਲਾ ਦਿਆਂਗੇ ਜਿੰਨੀ ਕੁ ਪਨੀਰੀ ਰਹਿੰਦੀ ਆ, ਫੇਰ ਪੱਟਾਂਗੇ ਪਨੀਰੀ। ਹੁਣ ਲੱਗੇ ਪਏ ਸੀ ਲਾਉਣ ਸਿਖਰ ਦੁਪਹਿਰੇ, 1:30 ਵੱਜ ਗਿਆ ਤੇ ਲੱਗੇ ਪਏ ਆ। ਤੇ ਢੂਈਆਂ ਬਹੁਤ ਦੁਖੀ ਜਾਂਦੀਆਂ ਬਈ, ਢੂਈਆਂ ਤੇ ਪੱਟ ਜੇ। ਦੇਖਦੇ ਆ ਆਥਣ ਤੱਕ ਕੀ ਬਣਦਾ ਹਨਾ। ਹੁਣ 2:15 ਹੋ ਗਏ ਆ ਤੇ ਹੁਣ ਉਹ ਪਨੀਰੀ ਲਾਏ ਸੀ ਸਾਰੀ ਤੇ ਹੁਣ ਥੋੜਾ ਬਹੁਤਾ ਟਾਈਮ ਕਰਾਂਗੇ ਆਰਾਮ, ਆਰਾਮ ਕਰਦੇ ਆ। ਢੂਈਆਂ ਬਹੁਤ ਦਰਦ ਕਰਨ ਲੱਗ ਗਈਆਂ ਬਾਈ ਪਹਿਲੇ ਦਿਨ ਹੀ। ਘੁਮਾਈਆਂ ਪਈਆਂ ਐ ਆ, ਲੇਟੀਆਂ ਪਈਆਂ ਨਾ।
ਮਾਰਨਾ ਹੁਣੇ।
ਲਓ ਜੀ, ਆਥਣ ਹੋ ਗਿਆ ਤੇ ਅਸਲਾ ਹੁਣ ਰੱਖਣ ਲੱਗੇ ਆ ਟਿਕਾਣੇ ਤੇ, ਕੱਦੂ ਦੇ ਵਿੱਚ ਰੱਖਣ ਲੱਗਿਆ ਪਨੀਰੀ ਤੇ ਤੜਕੇ ਆਉਣ ਸਾਰ ਹੀ ਡਹਿ ਪੈਣਾ ਲਾਉਣ ਝੋਨਾ। ਗੁੱਡ ਮਾਰਨਿੰਗ ਦੋਸਤੋ, ਤੇ ਰਾਤ ਤਾਂ ਆਪਾਂ ਵਲੌਗ ਵਲਾਗ ਜ਼ਿਆਦਾ ਬਣਾਇਆ ਨਹੀਂ ਹਨਾ, ਨਾ ਹੀ ਐਡਿਟ ਕੀਤਾ, ਕਿਉਂਕਿ ਨਾ ਰਾਤ ਯਾਰ ਢੂਈ ਬਹੁਤ ਦੁਖਣ ਲੱਗ ਗਈ, ਪੱਟ ਪੁੱਟ ਜਮਾਂ ਸ਼ੱਕੀ ਹੋ ਗਏ ਪਹਿਲੇ ਦਿਨ ਹੀ। ਪਤਾ ਨਹੀਂ ਕੀ ਗੱਲ, ਪਤਾ ਗੱਲ ਕੀ ਹੈ ਯਾਰ, ਪਹਿਲਾਂ ਨਾ ਵਿਹਲੇ ਰਹੇ ਆ ਵਾਹਵਾ ਟਾਈਮ, ਮਹੀਨਾ ਵਿਹਲੇ ਰਹੇ ਆ ਤੇ ਇੱਕੋ ਦਮ ਹੀ ਸਰੀਰ ਤੇ ਇੰਨਾ ਕੱਸ ਪਾਤਾ ਤੇ ਫਿਰ ਕੰਮ ਤਾਂ ਔਖਾ ਹੋਣਾ ਹੀ ਆ ਹਨਾ। ਤੇ ਅੱਜ ਹੁਣ ਮੈਂ ਸਵੇਰੇ ਉੱਠਣ ਸਾਰ ਤੇ ਵਲੌਗ ਐਡਿਟ ਕੀਤਾ ਤੇ ਹੁਣ ਅਪਲੋਡ ਕਰਦੇ ਆ ਤੇ ਨਵਾਂ ਵਲੌਗ ਸਟਾਰਟ ਕਰਦੇ ਆ। ਤੇ ਆਹ ਵਲੌਗ ਦੱਸ ਦਿਓ ਕਿਵੇਂ ਲੱਗਿਆ ਹਨਾ, ਕਮੈਂਟਾਂ ਜ਼ਰੂਰ ਕਰਿਆ ਕਰੋ, ਨਾਲੇ ਸ਼ੇਅਰ ਸ਼ੂਰ ਕਰ ਦਿਆ ਕਰੋ। ਪਿਛਲੇ ਵਲੌਗ ਸ਼ੇਅਰ ਨਹੀਂ ਕੀਤੇ, ਠੀਕ ਆ, ਸ਼ੇਅਰ ਸ਼ੂਰ ਕਰ ਦਿਆ ਕਰੋ। ਤੇ ਚਲੋ ਠੀਕ ਆ, bye bye, take care, love you all.